ਕਹਿੰਦੇ ਵੀ ਪੁੱਤ, ਇੱਥੇ ਕੁ ਰੱਖੀਂ ਮੇਰੀ ਕਬਰ ਪੱਕੀ, ਇੱਥੇ ਕੁ ਮੇਰੀ ਕਬਰ ਬਣਾ ਦਿਓ ਆਪਣੀ ਚਾਚੀ ਦੇ ਨਾਲ। ਉਹ ਕਹਿੰਦੇ, "ਚਾਚਾ, ਤੂੰ ਏਦਾਂ ਕਾਹਤੇ ਕਹੀ ਜਾਂਦਾ, ਤੂੰ ਏਦਾਂ ਨਾ ਕਹਿ, ਏਦਾਂ ਚੰਗਾ ਨਹੀਂ ਹੁੰਦਾ।" ਤੇ ਉਹਨੇ ਉੱਧਰ ਨੂੰ ਮੂੰਹ ਕੀਤਾ ਤੇ ਇੱਧਰ ਕਬਰ ਦੇ ਕੋਲ ਆ ਕੇ ਕਹਿੰਦੇ ਆ, ਮੈਂ ਤੁਹਾਨੂੰ ਇਹ ਦੱਸਣ ਲੱਗਾ ਵੀ ਉਹ ਫਕੀਰ ਲੋਕ ਸੀ, ਵੀ ਉਹਨਾਂ ਨੇ ਵਾਅਦਾ ਕਿੱਦਾਂ ਕੀਤਾ। ਕਹਿੰਦੇ ਵੀ ਇੱਧਰ ਨੂੰ ਮੂੰਹ ਕਰਕੇ ਕਹਿੰਦੇ, 15 ਤਰੀਕ ਦਾ 20ਵਾਂ ਬਣਦਾ ਸੀ ਮੰਮੀ ਦਾ ਤੇ 13 ਤਰੀਕ ਨੂੰ ਡੈਡੀ ਚਲੇ ਗਏ ਆ। ਅੱਛਾ, ਤੇ ਕੀ ਕਿਹਾ? ਇੱਧਰ ਨੂੰ ਕਬਰ ਵੱਲ ਨੂੰ ਮੂੰਹ ਘੁਮਾ ਕੇ ਤੇ ਕਹਿੰਦੇ ਵੀ ਪ੍ਰਵੀਨ, ਟੈਨਸ਼ਨ ਨਾ ਲੈ, 20ਵੇਂ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲ ਹੋਊਂਗਾ ਜੀ, ਮੈਂ ਤੇਰੇ ਕੋਲ ਆ ਗਿਆ, ਮੇਰੇ ਤੋਂ ਨਹੀਂ ਰਹਿ ਹੁੰਦਾ। ਫਿਰ ਮੇਰੀ ਭੈਣ ਨੂੰ ਬੱਬੇ ਨੂੰ ਆ ਕੇ ਕਹਿੰਦੇ, "ਬੱਬੇ, ਮੈਂ ਦੱਸਿਆ ਹੈ ਤੇਰੀ ਮਾਂ ਨੂੰ, 20ਵੇਂ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲ ਆ ਜਾਣਾ।" ਉਹ ਇਹਨੂੰ ਫਕੀਰ ਨਾ ਕਹੀਏ ਤੇ ਹੋਰ ਕੀ ਕਹੀਏ, ਆਪਣੀ ਜਾਨ ਦਾ ਪਹਿਲੇ ਦੱਸ ਗਿਆ।